ਲਓ ਵੀ ਬਲੌਗ ਸ਼ੁਰੂ ਕਰਦੇ ਆ। ਪਹਿਲਾਂ ਜੱਸੇ ਨੂੰ ਭੇਜਦੇ ਆ। ਜੱਸੇ, ਜਾਂ ਬਾਜੀ ਤੇ ਅਪਡੇਟ ਪੁੱਛ ਕੇ ਆ, ਠੀਕ ਆ? ਅੱਜ ਦੂਸਰ ਛੁੱਟੀ ਹੋਈ ਆ, ਠੀਕ ਆ?
ਪਹੁੰਚ ਗਏ ਆਪਾਂ ਬਾਜੀ ਤੇ। ਦੇਖੋ ਮੋਟਰਸਾਈਕਲ, ਮੋਟਰਸਾਈਕਲ ਖੜਾ।
ਮਿਹਨਤੀ ਵਾਲਾ ਬਹਿ ਲਿਆ, ਬਹਿ ਲਿਆ।
ਚਾਰ ਕਬੂਤਰ ਸੀ ਨਹੀਂ। ਆਹ ਕਬੂਤਰ ਹੀ ਫਿਰਦਾ ਪਿਆ। ਸ਼ਾਮ ਵਾਲਾ ਹੈ ਨਾ ਮੇਰੇ ਕਬੂਤਰ ਵਿੱਚ ਇਹ।
ਪੰਜਾਂ ਚੋਂ ਇੱਕ ਇਹ ਪੰਜਵੀਂ ਕਬੂਤਰੀ ਆ, ਚਾਰ ਉੱਪਰ ਖੜੇ ਆ।
ਕਿੰਨੇ ਕਬੂਤਰ ਰਹਿ ਗਏ ਕੁੱਲ?
ਕੁੱਲ ਵੀਰੇ ਦੂਸਰ ਨੂੰ ਰਹਿ ਗਏ ਤੇ 15 ਕਬੂਤਰ। 15 ਦੇ ਵਿੱਚੋਂ ਦੋ ਨਹੀਂ ਆਏ ਹੈਗੇ। ਬਾ 13 ਦੀ ਦੂਸਰ ਹੋਈ ਆ।
ਠੀਕ, ਹੁਣ ਕਿੰਨੇ ਫਿਰਦੇ ਨੇ?
ਵਿੱਚੋਂ ਪੰਜ ਸਹੀ ਆ।
ਅੱਛਾ, ਬਾਕੀ ਬਹਿ ਗਏ।
ਬਾਕੀ ਬਹਿ ਗਏ।
ਠੀਕ ਆ। ਇੱਕ ਉਹ ਫਿਰਦਾ। ਉਹ ਕਿੰਨਾ ਰੰਗਿਆ ਹੋਇਆ ਉਹ?
ਦੂਆ ਹੀ ਆ।
ਦੂਆ ਹੀ ਬਾਜੀ ਵਾਲੇ ਨਹੀਂ ਹੈਗਾ?
ਤੁਸੀਂ ਕਬੂਤਰ ਉਡਾਉਂਦੇ ਨਹੀਂ ਹੈਗੇ ਹੁਣ।
ਅਸੀਂ ਉਡਾਉਂਦੇ ਹੁੰਦੇ ਵੀਰੇ, ਬਹਿਰੀ ਪੈਣ ਲੱਗ ਗਈ ਹੁਣ। ਦੋ ਆ ਬੈਠੇ ਨੇ, ਇੱਕ ਨੀਲਾ, ਇੱਕ ਚਿੱਟਾ।
ਇੱਕ ਅੰਦਰ ਗਾਇਬ ਕਰੀ ਸਾਡੀ ਕਬੂਤਰੀ ਦੇਣੀ ਆ।
ਇੱਕ ਅੰਦਰ ਰੱਖੀ ਬੈਠੇ ਨੇ, ਉਹ ਤਾਂ ਮੋੜਨੀ ਹੈ।
ਹਾਂ, ਹਾਂ, ਮੋੜਨੀ ਹੈ।
ਮੋੜਨੀ ਹੈ। ਆ ਬੈਠੀ ਡਾਕੀ।
ਕੁੰਡਾ ਤਾਂ ਬੜਾ ਹੋਲੀ।
ਬਾਹਰ ਲੈ ਕੇ ਚੱਲ। ਹੈਂ? ਆਹ ਕਬੂਤਰ ਛੁੱਟਿਆ ਦਾ, ਇਹ ਕੱਲ ਬਹਿ ਗਿਆ ਤਾਂ?
ਹਾਂ, ਸ਼ਾਮ ਨੂੰ।
ਸ਼ਾਮ ਨੂੰ ਬਹਿ ਗਿਆ ਤਾਂ। ਦੇਖੋ ਮੋਹਰ ਲੱਗੀ ਹੋਈ। ਕਾਲੀ ਟੌਰੀ ਆ, ਇਹਨੂੰ ਛੱਡ ਦੇ ਅੰਦਰ। ਇੱਕ ਉਹ ਬੈਠਾ ਕਬੂਤਰ। ਹੋਰ ਵੀਰੇ ਉਹ ਬਹਿ ਗਿਆ ਜਿਹੜਾ ਫਿਰਦਾ ਤਾ। ਹੋਰ ਦਿਖਾਉਣਾ ਤੁਹਾਨੂੰ, ਇੱਥੇ ਬੈਠੇ ਬੈਠੇ ਹੋਣੇ ਨੇ। ਚਾਰ ਰਹਿ ਗਏ, ਚਾਰ?
ਚਾਰ ਰਹਿ ਗਏ, ਚਾਰ।
ਕਿੱਥੇ ਬਹਿ ਗਿਆ ਉਹ?
ਉਹ ਬੈਠਾ ਸਾਹਮਣੇ।
ਅੱਛਾ, ਉਹ ਤਾਂ ਮੈਂ ਦਿਖਾ, ਅੱਛਾ, ਉਹ ਦੋ ਹੋਰ ਬੈਠੇ ਨੇ, ਉਹ ਦੇਖੋ।
ਪਹਿਲਾਂ ਹੀ ਕੱਲ ਦੇ ਬੈਠੇ ਆ ਨਾ।
ਠੀਕ ਆ।
ਹੁਣ ਚੱਲੇ ਬਾਈ ਆਪਾਂ ਖਮਾਣੋ ਨੂੰ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਕਬੂਤਰ ਰਹਿ ਗਏ ਬਾਈ ਦੂਸਰ ਚ ਚਾਰ ਉੜ ਰਹੇ ਨੇ ਹਲੇ, ਬਾਕੀ ਸਾਰੇ ਕੱਟੇ ਗਏ। ਤੇ ਦੇਖਦੇ ਆਂ ਕੀ ਬਣਦਾ। ਤੇ ਜੱਸੂ ਸਿੰਘ ਦਾ ਵੀ ਛੋਟੇ ਕੱਪ ਤੇ ਨਾਂ ਲਿਖਾਇਆ ਹੋਇਆ ਹੈ ਜੱਸੇ। ਤੇ ਚਲੋ ਹੁਣ ਆਪਾਂ ਜਾ ਰਹੇ ਆਂ, ਕੰਮ ਕਾਰ ਜਿਹਾ ਨਿਬੇੜੀਏ, ਆ ਕੇ ਦੇਖਾਂਗੇ ਕਬੂਤਰਾਂ ਦਾ ਹੁਣ, ਕਿਉਂਕਿ ਅੱਜ ਲੇਟ ਬਹੁਤ ਹੋ ਗਿਆ ਯਾਰ ਕੰਮ। ਲਓ ਵੀ ਮਿੱਤਰੋ, ਚੱਲੇ ਘਰ ਨੂੰ ਤੇ ਬਸ ਆ ਗਏ ਰਸਤੇ 'ਚ। ਉਹ ਤੇ ਬਾਅਦ ਦੇਖਾਂਗੇ ਹੁਣ ਕਬੂਤਰ ਦਾ। ਮੌਸਮ ਬਾਹਲਾ ਘੈਂਟ ਹੋਇਆ ਹੈ। ਮੈਨੂੰ ਲੱਗਦਾ ਬਾਜੀ ਵੀ ਨਿਬੜ ਗਈ, ਕਿਉਂਕਿ ਪਿੰਜਰੇ 'ਚ ਲੈ ਕੇ ਜਾ ਰਹੇ ਤੇ। ਬਾਕੀ ਜਿਵੇਂ ਵੀ ਹੋਇਆ ਤੁਹਾਨੂੰ ਅਪਡੇਟ ਦੇ ਦਿੰਨੇ ਆਪਾਂ।
ਆਹ ਕਬੂਤਰੀ ਰਹੀ ਕੱਲੀ, ਉੜ ਗਈ ਕਬੂਤਰੀ ਤਾਂ।
ਕੱਲੀ ਓ ਰਹਿ ਗਈ ਆ। ਬਾਈ, ਬਾਜੀ ਵਾਲੇ ਅੱਧੇ ਕਬੂਤਰ ਹਲੇ ਹੀ ਫਿਰ ਰਹੇ। ਉਹ ਨੀਲਾ ਹੀ ਫਿਰਦਾ ਐਸੇ, ਆਹ ਦੇਖ, ਪਤਾ ਨਹੀਂ ਕਿਹਦੇ ਕਿਹਦੇ ਫਿਰਦੇ ਆ। ਇੱਧਰ ਹੋਰ ਵੀ ਉੜੇ ਫਿਰਦੇ ਆ। ਆਪਾਂ ਚੱਲਦੇ ਹਾਂ ਹੁਣ ਕੋਠੇ ਤੇ। ਫਸਟ ਆਇਆ ਬੂਟੇ ਢਮੋੜ ਦਾ ਕਬੂਤਰ, ਜਿਹਨੇ ਪੱਖਾ ਜਿੱਤਿਆ। ਚਲੋ, ਤੇ ਇਹਨਾਂ ਨੂੰ ਜੱਸੇ ਦਾਣਾ ਪਾਣੀ ਪਾ ਦੇ, ਫਿਰ ਉੱਪਰ ਚੱਲਦੇ ਆ ਨਾ।
ਦਾਣਾ ਪਾਣੀ ਤਾਂ ਪਿਆ ਹੀ ਇਹਨਾਂ ਨੂੰ, ਮੈਂ ਪਾ ਗਿਆ ਦੁਪਹਿਰ।
ਅੱਛਾ, ਪਾਣੀ?
ਪਾਣੀ ਪਾ ਦੇ।
ਪਾਣੀ ਪਾ ਦੇ। ਦੋ ਬੱਚੇ ਲੈ ਚੱਲੀਏ ਬਾਈ ਉੱਪਰ ਨੂੰ। ਹੋ ਗਏ ਵੱਡੇ, ਰੈਡੀ ਇਹ ਹੋ ਗਏ ਇਹ। ਇੱਕ ਦੂਸਰਾ ਵਾਲਿਆਂ ਦਾ, ਪੂੰਛ ਇਹਦੀ ਕਾਲੀ ਆ, ਉੱਪਰੋਂ ਲਾਲ ਸਿਰਾ ਹੈ ਨਾ। ਹੋ ਗਈ ਠੀਕ ਆ? ਹਾਂ, ਪਾਈ ਨਹੀਂ ਹੈਗੀ। ਫੇਰ ਪਾਈ ਚੱਲ ਹੋਰ। ਹੋ ਜਾਣਾ ਸਾਫ਼। ਨਿਕਲ ਗਏ ਹੂੰ ਬਾਹਰ। ਠੀਕ ਆ, ਠੀਕ ਆ। ਲਾਈ ਚੱਲ, ਕਾਲਾ ਤੇਲ ਲਾ ਦੀਂ, ਉਧਰੋਂ ਲਿਆ ਕੇ ਲਾ ਦੀਂ ਵੀਰੇ ਵੱਲੋਂ। ਦਾਣੇ ਬੀਣੇ ਚੁਗਦਾ ਤਾਂ ਨਾ ਪੂਰੇ। ਪਲ ਗਿਆ ਇਹ, ਦੇਖ ਲੈ, ਇਹਦਾ ਦੂਆ ਮਾਚੂ ਰਹਿ ਗਿਆ।
ਹਾਂ।
ਆਹ ਦਿਖਾਈਂ, ਆਹ ਵਜ੍ਹਾ ਦੇਖੋ ਕਿੰਨਾ ਘੈਂਟ ਆ ਚੀਜ਼, ਦੇਖੋ। ਐਂਡ ਗੱਲਬਾਤ ਹੋਊ ਇਹ। ਚਲੋ ਚੱਲੀਏ ਉੱਪਰ ਨੂੰ। ਪਹੁੰਚ ਗਏ ਵੀ ਕੋਠੇ ਤੇ। ਮੈਂ ਤਾਂ ਕੋਠੇ ਤੇ ਆਇਆ ਹੀ 3-4 ਦਿਨ ਮਗਰੋਂ ਆਇਆ ਨਾ। ਕੱਢ ਬੱਚੇ ਨਵੇਂ, ਉਡਾ ਦਈਏ। ਕੱਢ ਦੇ, ਕੱਢ ਦੇ। ਇਹ ਚੱਲ ਵੀ ਸੁਰਖਿਆ, ਚੱਲ ਵੀ ਬੋਟੇ ਬਿੱਠ ਵਾਲਿਆ ਰੰਗੀਲਿਆ, ਚੱਲ ਬਈ। ਤਿੰਨ ਉੜ ਗਏ। ਉਡਾ ਦੇ, ਉਡਾ ਦੇ, ਉਡਾ ਦੇ। ਆਹ ਦੇਖੋ ਕਿੰਨੇ ਫਿਰ ਰਹੇ ਆ, ਪਤਾ ਨਹੀਂ ਹੁਣ। ਆਹ ਦੇਖੋ, ਬੱਲੇ, ਬੱਲੇ, ਬੱਲੇ। ਆਹ ਦੇਖੋ, ਇੱਧਰ ਦੇਖੋ, ਸਾਰੇ ਉਡਾਉਣ ਲੱਗੇ ਹੋਏ ਨੇ। ਚਲੋ, ਚਲੋ, ਚਲੋ। ਹਰੀ ਬੋਤਲ ਵਾਲਾ ਉਡਾਤਾ, ਹਰੀ ਬੋਤਲ ਵਾਲਾ ਉਡਾਤਾ। ਕਿਹੜਾ? ਸਪੇਅਰ। ਚੱਲ ਬਈ, ਪੰਜ ਹੋ ਗਏ। ਚਲੋ, ਚਲੋ, ਚਲੋ। ਬਾਕੀ ਨਵੇਂ ਵੀ ਬਿਠਾ ਲਈਂ ਜੱਸੇ, ਗੁਲਾਬੀ ਪੋਟੇ ਵਾਲਾ ਨਵਾਂ ਵੀ ਉਡਾ ਲਈਂ। ਜਾਂ ਫੜ ਲਿਆ ਹੁਣ ਉਡਾ ਦੇ ਫਿਰ। ਡੰਡੇ ਡੋਰੀ ਵਾਲਾ, ਗੁਲਾਬੀ ਪੋਟਾ, ਕਲਕਾਂਤਾ, ਹਰੀਆਂ ਲਾਈਨਾਂ ਦਾ। ਕਿੰਨੇ? ਅੱਠ ਹੋ ਗਏ ਨਾ? ਬਹੁਤ ਨੇ, ਮੈਂ ਕਹਿੰਦਾ ਬਹੁਤ ਨੇ, ਉਤਾਰਨੇ ਵੀ ਆ ਫਿਰ ਨਵੇਂ। ਹਾਂ, ਜਿਹੜੇ ਉਦਣ ਗੇੜੇ ਕੱਢ ਲਏ ਜਿਨ੍ਹਾਂ ਨੇ, ਉਹ ਤਿੰਨ ਖੁੱਲ੍ਹੇ। ਕਿ ਇੱਕ ਭੂਰਾ ਜਿਹਾ ਬੰਨ੍ਹ ਲਈਏ?
ਹਾਂ, ਦੂਇਆਂ ਨੂੰ ਜਾਲ 'ਚ ਬਿਠਾ ਲਾ ਤਿੰਨਾਂ ਨੂੰ, ਘੰਟਾ ਕੁ ਲਾ ਜਾਈਏ ਫਿਰ। ਬੱਲੇ ਬੱਲੇ ਜੱਸੇ, ਇੰਨੇ ਕਬੂਤਰ ਕਿੰਨੇ ਉੱਡ ਰਹੇ ਨੇ ਉਹ। ਲੈ ਆਹ ਦੇਖ ਇੱਧਰ ਵੀ ਲੈ। ਲਓ ਵੀ, ਪੰਜੇ ਬੱਚੇ ਨਵੇਂ ਪਾ ਲਏ। ਇਹਨਾਂ ਨੂੰ ਪਹਿਲਾਂ ਉਹ ਲਵਾ ਲਈਏ, ਜਾਲ 'ਚ ਬੰਦ ਕਰ ਲਈਏ, ਉੱਚਾ ਕਰਕੇ ਲਾਉਂਦੇ ਆ ਜਾਲ। ਹੁਣ ਕਬੂਤਰ ਉਡਾਇਆਂ ਨੂੰ ਇਹ ਬਹੁਤ ਦਿਨ ਹੋ ਗਏ, ਦੇਖੋ ਕਿਵੇਂ ਮਰਦੇ ਫਿਰਦੇ ਨੇ। ਆਹ ਦੇਖੋ, ਹੁਣ ਪਤਾ ਨਹੀਂ ਬਾਜੀ ਵਾਲੇ ਆ, ਪਤਾ ਨਹੀਂ ਕਿਹਦੇ ਹੈ ਕਿਹਦੇ ਨਹੀਂ। ਕਬੂਤਰ ਉੜੇ ਬਹੁਤ ਰਹੇ ਨੇ, ਘੱਟੋ ਘੱਟ ਵੀ 25 ਤੋਂ 30 ਕਬੂਤਰ ਉੱਡ ਰਹੇ ਆ। ਲੈ ਚਾਰੇ ਪਾਸੇ ਪਿੰਡ ਦੇ ਕਬੂਤਰ ਹੀ ਕਬੂਤਰ ਆ। ਲੈ ਆਹ ਦੇਖੋ, ਆਹ ਦੇਖੋ, ਲੈ। ਚਲੋ ਕੋਈ ਚੱਕਰ ਨਹੀਂ ਬਾਈ। ਹਰੇ ਪੋਠੇ ਵਾਲਾ ਨਵਾਂ ਬੱਚਾ ਉਡਾਤਾ ਜੱਸੇ ਨੇ, ਉਹ ਆਉਂਦਾ। ਆਹ ਦੇਖੋ, ਪਹਿਲੀ ਵਾਰੀ ਦੋ ਗੇੜੇ ਕੱਢੇ ਨੇ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਜੱਸੇ ਬਹਿ ਜਾਣ ਦੇ ਪਰੇ, ਆ ਗਿਰ ਗਿਆ। ਤੇ ਬਾਕੀ ਦੋ ਹੋਰ ਆ ਗਏ, ਬਾਕੀ ਆ ਆਉਂਦੇ ਨੇ। ਤੇ ਆਹ ਦੇਖੋ ਬੱਚਾ ਆਪਣਾ ਕਿਵੇਂ ਟਿਕ ਟਿਕ ਉੱਡਦਾ, ਦੇਖੋ ਇੱਕਣੇ ਟਿਕ ਟਿਕ ਉੱਡਦਾ ਗਰਮੀਆਂ 'ਚ ਵੀ ਇਹ। ਹੁਣ ਨਵੇਂ ਬੱਚੇ ਕੱਢਣੇ ਆ ਜਿਹੜੇ ਉੜੇ ਨਹੀਂ ਹੋਏ। ਪੰਜ ਤਾਂ ਉਹ 'ਚ ਕੱਢਤੇ, ਤਿੰਨ ਹੋਰ ਨੇ ਜਿਹੜੇ ਉੜੇ ਨਹੀਂ ਹੋਏ। ਚੱਲ ਚੱਲ। ਲਓ ਵੀ, ਇੱਕ ਬੱਚਾ ਤਾਂ ਨਵਾਂ ਬਿਠਾਤਾ ਹੈ ਨਾ, ਤੇ ਇੱਕ ਨੂੰ ਹੋਰ ਬਿਠਾਉਣ ਲੱਗੇ, ਇੱਕ ਉੱਧਰ ਗਿਰ ਗਿਆ, ਤੁਹਾਨੂੰ ਦਿਖਾਉਣਾ ਮੈਂ। ਹੌਲੀ ਬਿਠਾਈਂ ਜੱਸੇ। ਓ ਹੋ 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 ਹੋ, ਓ ਹੋ। ਇੱਧਰ ਬੈਠ ਓਏ ਸਾਲਿਆ ਛਤਰੀ ਦੀ। ਇਹਨੂੰ ਇੱਧਰ ਦਿਖਿਆ ਹੀ ਨਹੀਂ ਹੈਗਾ। ਇੱਧਰ ਨੂੰ ਕਰ ਜੱਸੇ, ਇੱਧਰ ਨੂੰ ਲਿਆ ਇਹਨੂੰ। ਹੈਂ?
ਪਹਿਲੀ ਵਾਰ ਬਿਠਾਉਣਾ।
ਹਾਂ, ਇਹਨੇ ਪਹਿਲੀ ਵਾਰੀ ਬੈਠਣਾ। ਉਹ ਤੇਰੀ, ਉਹ ਨਿੰਦ, ਓਹੋ, ਉੜ ਗਏ, ਉੜ ਗਏ ਬਾਈ, ਉੜ ਗਏ, ਉੜ ਗਏ, ਉੜ ਗਏ। ਜੱਸੇ ਛੇਤੀ ਭੜਕਾ, ਭੜਕਾ। ਉਹ ਗਿਰ ਗਿਆ, ਗਿਰ ਗਿਆ, ਗਿਰ ਗਿਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਗਿਆ, ਆ ਤਾਂ ਆ ਗਿਆ। ਇਹ ਤਾਂ ਆ ਗਿਆ। ਉਹ ਚੜ੍ਹ ਗਿਆ ਉੱਚਾ ਦੇ। ਇੱਕ ਆਹ ਗਿਰਿਆ ਹੋਇਆ, ਉਹ ਵੀ ਨਵਾਂ ਬੱਚਾ। ਕੋਈ ਨਹੀਂ, ਆ ਜਾਣਾ, ਆ ਜਾਣਾ ਜੱਸੇ ਨੇ। ਓ ਯਾਰ, ਹੁਣ ਤਾਂ ਉਹ ਦੇਖ, ਉਹ ਬੈਠ ਰਿਹਾ। ਓਹੋ, ਆ ਵੀ ਉੱਧਰ ਨੂੰ ਹੀ ਗਿਆ। ਆ ਗਿਆ, ਆ ਗਿਆ, ਆ ਗਿਆ ਜੱਸੇ। ਓਏ, ਇਹ ਦਰਖਤ 'ਚ ਗਿਰ ਗਿਆ, ਦੂਏ ਕੋਲੇ ਬਹਿ ਗਿਆ। ਆ ਗਿਆ, ਆ ਗਿਆ, ਆ ਗਿਆ। ਕੋਈ ਨਾ, ਇਹਨੂੰ ਬਹਿਣ ਦੇ, ਜਿੱਥੇ ਬਹਿੰਦਾ ਬਹਿਣ ਦੇ। ਤਿੰਨੇ ਬੈਠਣਗੇ ਉੱਥੇ। ਇਹ ਦਰਖਤ 'ਚ ਗਿਰ ਗਿਆ, ਗਿਰ ਗਿਆ, ਗਿਰ ਗਿਆ, ਗਿਰ ਗਿਆ, ਗਿਰ ਗਿਆ, ਗਿਰ ਗਿਆ।
ਇਹ ਉਹ ਵੀ ਉੱਥੇ ਹੀ ਬਹਿ ਗਿਆ ਲੈ। ਇੱਕ ਆਹ ਬਹਿ ਗਿਆ, ਦੋ ਆਹ ਬੈਠ ਗਏ। ਕੋਈ ਨਹੀਂ, ਇਹਨਾਂ ਦਾ ਕਰਦੇ ਆ ਹੱਲ। ਐਂ ਕਰ, ਟਾਂਗੀ ਇੱਥੇ ਨਾ ਲਾ ਦਈਏ। ਆਹ ਕਬੂਤਰ ਬੰਨ੍ਹਦੇ ਆ ਬਾਈ, ਟਾਂਗੀ ਉੱਥੇ ਖੜ੍ਹੀ ਕਰਤੀ ਕਿਉਂਕਿ ਉਹ ਬੈਠੇ ਨੇ ਤਿੰਨੇ ਤੇ ਆਹ ਦੋ ਰਹਿ ਗਏ। ਚਾਰ ਪੰਜ ਇਹਦੇ ਪਰ ਬੈਠ ਗਏ, ਤਿੰਨ ਉਹਦੇ ਪਰ ਬੈਠ ਗਏ ਆ ਕੇ। ਦੋ ਉੱਡ ਰਹੇ ਆ, ਇੱਕ ਸਪੇਅਰ ਉੱਡਦਾ ਆਪਣਾ, ਇੱਕ ਡੰਡੇ ਟੌਰੀ ਵਾਲਾ ਉੱਡਦਾ। ਬੰਨ੍ਹ ਲਾ, ਬੰਨ੍ਹ ਲਾ। ਭੂਰਾ ਜਿਹਾ ਬੱਚਾ ਉੱਡ ਗਿਆ ਬਾਈ, ਆ ਗਿਆ। ਉੱਡ ਗਏ? ਆ ਗਏ, ਉਹ ਤਾਂ ਆ ਗਏ, ਉਹ ਤਾਂ ਆ ਗਏ। ਆ ਬੈਠ ਗਈ ਉਹ ਤਾਂ, ਇੱਧਰ ਲਿਆ। ਆ ਉੱਡ ਗਏ, ਉੱਡ ਗਏ, ਉੱਡ ਗਏ, ਉੱਡ ਗਏ ਸਾਲੇ, ਉੱਡ ਗਏ ਦੋਏ। ਹਾਂ, ਭੜਕਾ, ਭੜਕਾ ਇਹਨੂੰ। ਆ ਗਏ, ਆ ਗਏ, ਆ ਗਏ, ਆ ਗਏ। ਟਾਂਗੀ ਕਰ ਉੱਚੀ। ਚੱਲ, ਉਹ ਤੇ ਚਲੇ ਜਾਣਾ ਇਹਨਾਂ ਨੇ। ਆ ਜਾਓ। ਆਓ, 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 ਆਓ। ਆ ਭੂਰਾ ਜਿਹਾ ਵੀ ਆ ਗਿਆ। ਇੱਕ ਤਾਂ ਆਹ ਬਹਿੰਦਾ ਨਹੀਂ ਸਾਲਾ ਕਬਾੜ। ਛੇਤੀ ਕਰ, ਉਹ ਆ ਗਏ ਯਾਰ। ਇੱਕ ਨੇ ਟਿਕਾ ਕੇ ਰੱਖੀਂ ਹੁਣ, ਇਹਨੂੰ ਭੜਕਾਈਂ ਨਾ। ਚੱਕ ਲੈ, ਚੱਕ ਲੈ, ਚੱਕ ਲੈ ਉੱਚੀ, ਆ ਗਏ। ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਸਾਲੇ ਕੀ ਕਰਦੇ ਨੇ? ਕਿੱਧਰ ਗਏ ਹੁਣ? ਉਹ ਗਏ। ਦੂਆ ਸੁਰਖਾ ਉਹ ਗਿਰ ਗਿਆ ਦਰਖਤ 'ਚ, ਉਹ ਦੇਖੋ। ਆ ਗਿਆ, ਆ ਗਿਆ, ਆ ਗਿਆ। ਤੂੰ ਇਹਨਾਂ ਦੀ ਨਿਗਾਹ ਰੱਖ ਜਾਂ ਸੁਰਖੇ ਦੀ ਰੱਖ? ਆ ਦੋਏ ਤਾਂ ਆ ਗਏ, ਆ ਤਾਂ ਆ ਗਏ। ਸੁਰਖਾ ਉਹ ਅਲਝ ਗਿਆ ਉੱਧਰ। ਇਹ ਆ ਗਿਆ, ਦੇਖੋ। ਇਹ ਆ ਜਾਣਗੇ ਲੱਗਦਾ ਮੈਨੂੰ। ਸੁਰਖਾ ਕਿੱਥੇ ਗਿਆ? ਉਹ ਤੇ ਕਿੱਥੇ ਚੜ੍ਹਿਆ? ਆ ਜਾ, ਆ ਜਾ, ਆ ਜਾ, ਉਹੀ ਕੰਮ ਨਾ ਹੋ ਜਾਵੇ। ਕਿੰਨਾ ਤੇਜ਼ ਹੋ ਗਿਆ ਜੱਸੇ ਤਾਂ। ਕਿੱਥੇ? ਚੱਲ ਆ ਤਾਂ ਬਹਿ ਗਿਆ। ਜੇ ਆ ਆ ਜਾਣ ਨਾ, ਸੁਰਖੇ ਨੇ ਜਦੇ ਆ ਜਾਣਾ। ਇੱਕ ਕਿੱਥੇ ਗਿਆ? ਇੱਕ ਉਹ ਬੈਠ ਗਿਆ ਸਾਲਾ, ਇਹ ਵੀ ਉੱਥੇ ਹੀ ਜਾਊ। ਸੁਰਖਾ ਤਾਂ ਖਾਸਾ ਉੱਚੀ ਤਾਂ ਆਉਂਦਾ, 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 ਆਉਂਦਾ। ਇਹ ਓ ਗਿਰ ਗਿਆ। ਕੋਈ ਨਹੀਂ, ਚੱਲ ਸਾਹਮਣੇ ਤਾਂ ਬੈਠਾ ਹੁਣ। ਹੁਣ ਇਹਨੂੰ ਟਾਂਗੀ ਨੂੰ ਉੱਚੀ ਲਾ ਦੇ। ਇੱਕ ਉਹ ਬੈਠ ਗਿਆ ਨਵਾਂ, ਇੱਕ ਆ ਬੈਠ ਗਿਆ, ਇੱਕ ਉਹ ਬੈਠ ਗਿਆ। ਕੋਈ ਨਹੀਂ, ਨਿਗਾਹ ਚ ਨੇ ਹੁਣ। ਬਾਈ, ਭੂਰਾ ਜਿਹਾ ਬੱਚਾ ਤਾਂ ਫੇਰ ਉੱਡ ਗਿਆ ਹਰੀਆਂ ਕੱਛਾਂ ਵਾਲਾ, ਦੇਖੋ। ਬਸ, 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 ਜੱਸੇ ਹਲਾਈਂ ਨਾ, ਹਲਾਈਂ ਨਾ, ਆਪੇ ਆਊਗਾ। ਆ ਹੋ ਗਿਆ।
ਇਹ ਤਾਂ ਬਹੁਤ ਹੈਰਾਨ ਕਰ ਰਹੇ ਨੇ ਜੱਸੇ। ਤੇ ਨਾਲ ਲੱਗਦੇ ਬਾਈ ਮੈਂ ਕਮੈਂਟ ਬੋਲਦਾ, ਅੱਜ ਵਾਲੇ ਮੈਂ ਹੁਣੇ ਬੋਲ ਦੇਣੇ ਤੇ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕੰਮ। ਗੁਰਵੀਰ ਮਾਲ, ਜਗਦੀਪ ਭੁੱਟਾ 8525, ਬਾਈ ਕਹਿੰਦਾ ਕਮੈਂਟ ਬੋਲ ਦਿਆ ਕਰ। ਠੀਕ ਹੈ ਵੀਰੇ, thank you. ਸ਼ੌਂਕੀ ਜੱਟ, ਕਬੂਤਰ ਮਹਿਕਮਾ, ਜਸਵੰਤ ਭੁੱਲਰ, ਜਸਵੀਰ ਸਿੰਘ, ਗੁਰਸ਼ਾਨ ਸਿੰਘ, ਬੱਬੂ ਗੁੱਜਰ 6200, ਕੁਲਵੰਤ ਸਿੰਘ ਸੰਧਰ, ਹਰਸ਼ਦੀਪ ਸਿੰਘ 6741, ਜਗਦੀਪ ਭੁੱਟਾ 85 ਬਾਈ, ਜੱਸਾ ਜੱਟ ਰੱਖ। ਠੀਕ ਹੈ ਵੀਰੇ, ਠੀਕ ਹੈ, ਰੱਖ ਦਿੰਦੇ ਆ ਜੀ। ਤੋਮਰ 12, ਹੈਲੋ ਜੱਸਾ। ਬੱਬੂ ਕੌਸ਼ਿਕ, ਖੁੱਡੇ ਸਾਫ਼ ਕਰਨ ਲਈ ਹੋ ਗਏ? ਹਾਂ ਵੀਰੇ, ਕਰਨੇ ਵਾਲੇ ਆ ਸਾਫ਼ ਖੁੱਡੇ। ਵੀਰੇ, ਕੋਈ ਬਿੱਲੀ ਦਾ ਹੱਲ ਦੱਸੋ। ਹਰਸ਼ ਅਟਾਲ, ਵੀਰੇ ਬਿੱਲੀ ਦਾ ਹੱਲ ਤਾਂ ਇੱਕੋ ਹੈ, ਜਾਂ ਤਾਂ ਡੰਡਾ ਫੇਰੋ ਉਹਦੇ ਜਾਂ ਕੁੱਤਾ ਬੰਨ੍ਹੋ। ਆ ਰਾਣਵਾਂ ਤੋਂ ਵੀਰਾ, ਤੇ ਵੀਰੇ ਦਾ ਦੂਸਰ ਚ ਹੈਗਾ ਤਾਂ ਠੀਕ ਹੈ ਵੀਰੇ। ਲਵਪ੍ਰੀਤ 4746, ਜਸਕਰਨ ਸਿੱਧੂ, ਕਰਮ ਸਿੰਘ, ਸੁਖਜੀਤ ਸਿੰਘ। ਤੇ ਬੱਚਾ ਕਿੱਧਰ ਗਿਆ? ਉਹ ਪਿੰਡ 'ਚ ਚਲੇ ਗਿਆ। ਉਹ ਜਾਂਦਾ। ਇਹ ਤਾਂ ਹੋਰੇ ਪਾਸੇ ਲੰਘ ਗਿਆ। ਆਹ ਦੇਖੋ, ਉਹ ਜਾਂਦਾ, ਮੁੜਿਆ, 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 ਮੁੜਿਆ। ਇਹਦਾ ਭਾਈ ਵੀ ਕੋਈ ਦਰਖਤ 'ਚ ਵੜਦਾ ਤਾ। ਰੰਗੀਲੀ ਤੀ ਇਹਦੀ ਤਾਂ ਭੈਣ, ਉਹ ਤਾਂ ਕਦੇ ਦਰਖਤ 'ਚ ਨਹੀਂ ਵੜੀ। ਚਲੋ ਕੋਈ ਨਹੀਂ, ਉਹ ਦੋ ਬੱਚੇ ਉੱਥੇ ਹੀ ਬੈਠੇ, ਦੇਖਦੇ ਆ ਹੁਣ। ਆਉਂਦਾ? ਲਓ ਵੀ, ਗੁਲਾਬੀ ਪੋਟਾ, ਗੁਲਾਬੀ ਡੰਡਾ ਬੱਚਾ ਤਾਂ ਛੋਟਾ ਆ ਗਿਆ, ਰਹਿ ਗਏ ਹੁਣ ਦੋ। ਉਹ ਬੈਠਾ ਇੱਕ ਭੂਰਾ, ਸਾਰੇ ਪਿੰਡ 'ਚ ਫਿਰ ਕੇ ਉਹ ਆ ਗਿਆ। ਇੱਕ ਉਹ ਬੈਠਾ ਹਰੇ ਪੋਟਾ, ਹਰੇ ਡੰਡੇ ਵਾਲਾ ਟੈਂਕੀ ਦੇ, ਉਹਦਾ ਵੀ ਕਰਦੇ ਆ ਹੱਲ। ਆ ਆ ਗਿਆ ਭੂਰਾ ਬੱਚਾ ਬਾਈ, ਇਹ ਆ ਗਿਆ ਟਿਕਾਣੇ। ਓਹੋ, ਫੇਰ ਉੱਧਰ ਹੀ ਗਿਆ, ਉਹਦੇ ਕੋਲ ਬਹਿ ਗਿਆ ਜਾ ਕੇ। ਉਹ ਬਹਿ ਗਿਆ, ਉਹ ਬਹਿ ਗਿਆ ਉਹਦੇ ਕੋਲੇ। ਆ ਗਿਆ, ਆ ਗਿਆ, ਆ ਗਿਆ। ਯਾਰ ਬੜਾ ਦੁਖੀ ਕਰੇ ਇਹਨਾਂ ਨੇ, ਹਨਾ। ਚਲੋ ਦੇਖਦੇ ਆਂ ਬਾਈ। ਦਾਣੇ ਪਾ ਦੇ, ਪਾਣੀ ਬਦਲ ਦੇ, ਇੱਕੋ ਇੱਕ ਹੱਲ ਹੈ ਬਸ। ਹੁਣ ਇਹਨਾਂ ਨੂੰ ਦੇਖ ਕੇ ਹੀ ਆ ਸਕਦੇ ਆ ਬੱਚੇ। ਇੱਕ ਉਹ ਬੈਠਾ ਤੇ ਭੂਰਾ ਉਹ ਉੱਥੇ ਬੈਠ ਗਿਆ, ਉਹ ਉਹਦੇ ਕੋਠੀ ਤੇ। ਤੇ ਆਹ ਤਿੰਨ ਉੜ ਗਏ। ਕੋਈ ਨਹੀਂ, ਚੱਲ ਇੱਥੇ ਦਾਣੇ ਪਾ ਲਾ ਪਹਿਲਾਂ, ਤਾਂ ਹੀ ਆਊਗਾ ਹੁਣ। ਉੜਿਆ ਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਬਹਿ ਜਾ, ਬਹਿ ਜਾ, ਬਹਿ ਜਾ। ਬਹਿ ਜਾ ਗੁਰੂ, ਤੂੰ ਤਾਂ ਬਹਿ ਜਾ। ਉੜ ਗਿਆ? ਦੇਖਦਾ ਫਿਰ। ਆ ਗਿਆ ਅੰਦਰ। ਨਵਾਂ ਵੀ ਗਿਆ ਮੈਂ ਕਹਿੰਦਾ ਅੰਦਰੇ। ਨਵਾਂ ਆ ਫਿਰਦਾ।
ਉਹ ਦੇਖਦਾ ਮਾੜੀ ਜਿਹੀ।
ਕੋਈ ਨਹੀਂ, ਇਹ ਤਾਂ ਨਿਗਾਹ, ਉਹ ਆਹ ਸਾਲੇ ਬਾਹਰ ਨਿਕਲੇ ਆਏ। ਕੋਈ ਨਹੀਂ, ਆਹ ਤਾਂ ਆ ਜਾਣਗੇ ਹੁਣ। ਤੁਸੀਂ ਚਲੋ ਅੰਦਰ। ਚਲੋ, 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 ਕੁੰਡਾ ਲਾ ਦਾਂ ਇਹਨਾਂ ਦਾ।
ਹੈਂ? ਉਹ ਫਿਰਦਾ ਪੂਰਾ। ਬਹਿ ਗਏ ਦੋਏ? ਇਹਨਾਂ ਨੂੰ ਅੰਦਰ ਕਰ ਦਈਏ ਬੰਦ? ਉਹ ਖੜ ਜੋ, ਕਰਦੇ ਆ ਤੁਹਾਨੂੰ ਅੰਦਰ। ਰੁਕ ਜੋ ਬਾਈ, ਇਹਨਾਂ ਨੂੰ ਕਰੀਏ ਅੰਦਰ। ਜੱਸੇ, ਆ ਜਾ, ਇਹਨੂੰ ਕਰ ਅੰਦਰ। ਖੋਲਾਂ? ਉੜ ਗਿਆ। ਉਹ ਬਹਿ ਜਾ ਯਾਰ ਗੁਰੂ। ਚੱਲ ਚੱਲ, ਛੇਤੀ ਕਰ ਲੈ ਨੀਵੀਂ ਛਤਰੀ। ਛੇਤੀ, ਛੇਤੀ, ਛੇਤੀ। ਉਹ ਪਤਾ ਨਹੀਂ ਕਿੱਧਰ ਗਿਆ, ਉੱਧਰ ਧਿਆਨ ਨਹੀਂ ਗਿਆ ਆਪਣਾ। ਚੱਲ, ਇੱਕ ਗਿਆ ਅੰਦਰ, ਦੋ ਗਏ ਅੰਦਰ। ਇਹ ਨੀਵਾਂ ਹੋਰ ਕਰ ਲਾ। ਇਹ ਚੱਲ, ਚੱਲ, ਹੁਣ ਟੈਨਸ਼ਨ ਨਹੀਂ। ਆ ਬੰਨ੍ਹਿਆ ਹੋਇਆ। ਕਰਦਾਂ ਬੰਦ? ਹੁਣ ਟੈਨਸ਼ਨ ਨਹੀਂ ਕੋਈ। ਲਓ ਵੀ ਮਿੱਤਰੋ, 2 ਘੰਟੇ ਦੀ ਖੱਜਲ ਖੁਆਰੀ ਤੋਂ ਬਾਅਦ ਬੱਚਾ ਆ ਏ ਗਿਆ ਟਾਂਗੀ ਤੇ, ਪਰ ਹੁਣ ਨਿਸਾ ਜੱਸੇ ਅੱਗੇ ਵਾਸਤੇ ਤਿੰਨੇ ਬੱਚਿਆਂ ਦੀ। ਚੱਲ ਫਿਰ ਪਹਿਲਾਂ ਉਹ ਬੱਚੇ ਨੂੰ ਉਤਾਰ, ਕੁੰਡਾ ਖੋਲ੍ਹ ਲਾ। ਹੁਣ ਉੱਚੀ ਟਾਂਗੀ ਤੇ ਬੈਠਾ, ਇਹ ਗੜਬੜ ਹੋ ਜਾਣੀ ਹੈ ਨਾ। ਹਾਂ। ਲਓ ਵੀ ਕਰ ਦਈਏ ਪਹਿਲਾਂ ਅੰਦਰ। ਲਓ ਵੀ ਮਿੱਤਰੋ, ਪੰਗੇ ਸਾਰੇ ਹੀ ਅੰਦਰ ਹੋ ਗਏ। ਇਹਦੀ ਲੱਤ ਖੋਲ੍ਹ ਦੇ। ਦੋ ਹੋਰ ਰਹਿ ਗਏ, ਉਹਨਾਂ ਦਾ ਚੱਲ ਕੋਈ ਚੱਕਰ ਨਹੀਂ, ਉਹ ਤਾਂ ਮਿਸ ਬੂਝ ਹੈ, ਉਹ ਤਾਂ ਆਲੂ ਨੇ, ਉਹਨਾਂ ਨੇ ਤਾਂ ਜਦੇ ਅੰਦਰ ਵੜ ਜਾਣਾ। ਸਾਰੇ ਕਬੂਤਰ ਬੰਦ ਹੋ ਗਏ ਬਈ, ਦਾਣਾ ਪਾਣੀ ਪਾਤਾ, ਪਾਣੀ ਪੂਣੀ ਪੀਣ ਲੱਗੇ ਹੋਏ ਨੇ ਬੱਚੇ। ਤੇ ਚਲੋ ਫਿਰ ਵਲੌਗ ਦੀ ਐਂਡਿੰਗ ਕਰਦੇ ਹਾਂ, ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਆਪਾਂ ਅਗਲੇ ਵਲੌਗ 'ਚ।